ਸਵਾਗਤ ਹੈ ਆਪਣੇ YouTube channel ਉੱਤੇ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚਾਰ ਜਾਨਵਰ ਦਿਖਾਉਣੇ ਆ, ਜਿਨ੍ਹਾਂ ਵਿੱਚੋਂ ਇੱਕ ਨੁਕਰਾ ਵਸੇਰਾ ਤੇ ਇੱਕ ਵਸੇਰੀ, ਦੋ ਵਸੇਰੀਆਂ ਰਹਿਣ ਵਾਲੀਆਂ ਨੇ, ਇੱਕ ਇਹ ਵਸੇਰੀ ਤੇ ਇੱਕ ਘੋੜੀ ਆ ਗੱਭਣ ਚੈੱਕ ਪਾਸ। ਕੀ ਡਿਟੇਲ ਹੈ, ਕੀ ਜਾਣਕਾਰੀ ਹੈ, ਸਾਰੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਵਾਂਗੇ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ, ਸਾਰੀ ਡਿਟੇਲ ਦਿੱਤੀ ਹੁੰਦੀ ਹੈ ਵਿੱਚ। ਤੇ ਆਪਣੀ ਵੀਡੀਓ ਨੂੰ ਕਰ ਦਿਆ ਕਰੋ ਲਾਈਕ ਤੇ ਚੈਨਲ ਨੂੰ ਵੀ ਕਰ ਲਿਆ ਕਰੋ ਸਬਸਕ੍ਰਾਈਬ ਜੀ। ਪਹਿਲੇ ਨੰਬਰ ਤੇ ਹੈਗਾ ਜੀ ਆਪਣੇ ਲਵੇ ਇਹ ਨੁਕਰਾ ਵਸੇਰਾ, 9 ਮਹੀਨੇ ਦੀ ਉਮਰ ਹੈ, ਬਿਲਕੁਲ ਸਪੌਟਲੈਸ ਹੈ। ਮਾਲਕ ਵੀਰਾਂ ਨੇ ਦੱਸਿਆ ਇੱਕ ਵੀ ਸਪੌਟ ਨਹੀਂ। ਬਾਕੀ ਇਹਦੀ ਮਾਂ ਦੀ ਹਾਈਟ ਦੀ ਗੱਲ ਕਰੀਏ ਤਾਂ ਇਹਦੀ ਮਾਂ ਹੈਗੀ ਹੈ ਜੀ ਨੂਰੇ ਦੀ, ਬਾਕਰਪੁਰ ਵਾਲੇ ਦੀ। 64 ਇੰਚ ਇਹਦੀ ਮਾਂ ਦੀ ਹਾਈਟ ਹੈ। ਤੇ ਆਪ ਇਹ ਹੈਗਾ ਜੀ ਬਾਦਲ ਘੋੜੇ ਦਾ, ਬਾਦਲ ਘੋੜਾ ਹੈਗਾ ਜੀ ਮਿੰਟੂ ਵਾਲੇ ਅਰਜਨ ਘੋੜੇ ਦਾ ਬੱਚਾ। ਬਾਕੀ ਫਿਰੋਜ਼ਪੁਰ ਏਰੀਆ ਮਾਲਕ ਵੀਰਾਂ ਦਾ। 1,20,000 ਰੁਪਈਆ ਮਾਲਕ ਵੀਰ ਇਹਦਾ ਮੁੱਲ ਕਰਦੇ ਆ। ਜੇ ਕਿਸੇ ਨੂੰ ਆਉਂਦਾ ਪਸੰਦ ਤਾਂ ਗੱਲਬਾਤ ਕਰ ਸਕਦੇ ਹੋ। ਮਾਲਕਾਂ ਦਾ ਨੰਬਰ ਚੱਲ ਰਿਹਾ ਸਕਰੀਨ ਦੇ ਉੱਤੇ। ਬਾਕੀ ਵਸੇਰਾ ਥੋੜ੍ਹਾ ਜਿਹਾ ਲਿੱਸਾ ਹੈਗਾ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਤੇ ਅੱਗੇ ਆਪਣੇ ਲਵੇ ਹੈਗੀ ਹੈ ਜੀ ਇਹ ਵਛੇਰੀ, ਅਬੋਹਰ ਵਾਲੇ ਘੋੜੇ ਦੀ ਬੱਚੀ ਆ ਇਹ, ਅਬੋਹਰ ਵਾਲਾ ਨੁਕਰਾ ਘੋੜਾ। ਤੇ 23 ਮਹੀਨੇ ਦੀ ਉਮਰ ਹੈ, 60 ਪਲੱਸ ਇਹਦੀ ਹਾਈਟ ਹੈ, ਹਰਿਆਣੇ 'ਚ ਖੜ੍ਹੀ ਹੈ ਇਹ। ਜੇ ਕਿਸੇ ਵੀਰ ਭਰਾ ਨੂੰ ਇਹ ਪਸੰਦ ਆਉਂਦੀ ਹੈ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦਾ। ਬਾਕੀ ਤੁਹਾਨੂੰ ਇਹ ਜਾਇਜ਼ ਜਿਹੇ ਰੇਟ 'ਚ ਮਿਲ ਜੂਗੀ। ਕੇਰਾਂ ਤੁਸੀਂ ਮਾਲਕ ਵੀਰਾਂ ਨਾਲ ਕਰ ਲਿਓ ਸੰਪਰਕ। ਤੇ ਜੇ ਕਿਸੇ ਨੇ ਆਪਦਾ ਜਾਨਵਰ ਸੇਲ ਕਰਨਾ ਜੀ ਤਾਂ ਲਾਸਟ ਤੇ ਆਪਣਾ ਨੰਬਰ ਚੱਲ ਰਿਹਾ, ਆਪਣੇ ਨਾਲ ਸੰਪਰਕ ਕਰ ਸਕਦਾ ਹੈਗਾ। ਆਪਾਂ YouTube ਦੇ ਉੱਤੇ ਐਡ ਲਗਾ ਦਿੰਦੇ ਹਾਂ ਜੀ। ਬਾਕੀ ਆਪਣੀ ਵੀਡੀਓ ਨੂੰ ਜ਼ਰੂਰ ਲਾਈਕ ਕਰ ਦਿਆ ਕਰੋ ਜੀ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਆ ਕਰੋ। ਬਾਕੀ ਵਸੇਰੀ ਚੰਗੀ ਆ, ਆਉਣ ਵਾਲੇ ਟਾਈਮ 'ਚ ਚੰਗਾ ਕੱਦ ਕਰੂਗੀ। ਤੇ ਅੱਗੇ ਆਪਣੇ ਲਵੇ ਹੈਗੇ ਨੇ ਇਹ ਦੋ ਜਾਨਵਰ, ਇੱਕ ਇਹ ਘੋੜੀ ਹੈ ਜੀ ਤੇ ਇੱਕ ਹੈਗੀ ਹੈ ਇਹ ਵਸੇਰੀ ਹੈ। ਕੀ ਡਿਟੇਲ ਹੈ, ਕੀ ਜਾਣਕਾਰੀ ਹੈ, ਤੁਹਾਨੂੰ ਇਹਨਾਂ ਦੋਵਾਂ ਦੀ ਜਾਨਵਰਾਂ ਦੀ ਆਪਾਂ ਦਿੰਨੇ ਆਂਗੇ। ਬਾਕੀ ਇਹ ਵਸੇਰੀ ਵੀ ਚੰਗੀ ਆ, ਤੁਸੀਂ ਚੈੱਕ ਕਰ ਸਕਦੇ ਹੋਗੇ। ਤੇ ਘੋੜੀ ਆ ਇੱਕ ਆਪਣੇ ਲਵੇ। ਬਾਕੀ ਕੰਨਾਂ ਕੁੰਨਾਂ ਦੀ ਵਛੇਰੀ ਸ਼ੌਕੀਨ ਹੈ, ਇਹਨੇ ਵੀ ਚੰਗਾ ਕੱਦ ਕਾਠ ਕਰਨਾ। ਤੇ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਘੋੜੀ ਬਾਰੇ। ਜੇ ਆਪਾਂ ਘੋੜੀ ਦੀ ਉਮਰ ਦੀ ਗੱਲ ਕਰੀਏ ਤਾਂ 5 ਸਾਲ ਉਮਰ ਹੈ, 61 ਪਲੱਸ ਇਹਦੀ ਹਾਈਟ ਹੈ। ਬਾਕੀ 6 ਮਹੀਨਿਆਂ ਦੀ ਗੱਭਣ ਚੈੱਕ ਪਾਸ ਹੈ ਜੀ ਇਹ। ਮਾਲਕ ਵੀਰਾਂ ਦਾ ਮੋਹਾਲੀ ਕੋਲੇ ਪਿੰਡ ਆ, ਉੱਥੇ ਖੜ੍ਹੀ ਆ ਇਹ ਘੋੜੀ। ਬਾਕੀ ਮੁੱਲ ਇਹਦਾ ਮਾਲਕ ਵੀਰ ਕਰਦੇ ਜੀ 3.25 ਲੱਖ ਰੁਪਈਆ। ਬਾਕੀ ਘੋੜੇ ਦੀ ਵਿੱਚ ਫੋਟੋ ਲਗਾਤੀ ਜੀ, ਜਿਹੜੇ ਘੋੜੇ ਤੋਂ ਇਹ ਗੱਭਣ ਚੈੱਕ ਪਾਸ ਹੈ। ਅੱਗੇ ਤੁਹਾਨੂੰ ਵੀਡੀਓ ਦੇ ਵਿੱਚ ਦੇਖਣ ਨੂੰ ਮਿਲੂ। ਇਹ ਘੋੜੇ ਤੋਂ ਗੱਭਣ ਚੈੱਕ ਪਾਸ ਹੈ ਜੀ ਇਹ। ਸਿੰਘਾ ਇਹਦਾ ਘੋੜੇ ਦਾ ਨਾਂ ਜੀ। ਬਾਕੀ ਘੋੜਾ ਸ਼ੌਕੀਨ ਆ, ਤੁਸੀਂ ਚੈੱਕ ਕਰ ਸਕਦੇ ਹੋਗੇ। ਤੇ ਜੇ ਕਿਸੇ ਨੂੰ ਆਉਂਦੀ ਆ ਪਸੰਦ ਤਾਂ ਖਰੀਦਣ ਲਈ ਮਾਲਕਾਂ ਨਾਲ ਕਰ ਲਿਓ ਸੰਪਰਕ, ਮਾਲਕਾਂ ਦਾ ਨੰਬਰ ਚੱਲ ਰਿਹਾ ਸਕਰੀਨ ਦੇ ਉੱਤੇ। ਬਾਕੀ ਘੋੜੀ ਚਾਲ ਚੂਲ ਦੀ ਬਿਲਕੁਲ ਪਾਸ ਹੈ ਜੀ। ਬਾਕੀ ਸੋਹਣੀ ਦੇਖੋ ਤੁਸੀਂ ਕਿੰਨੀ ਆ, ਮੱਥੇ ਪਟਾ ਪ੍ਰੋਪਰ ਤੇ ਚਾਰ ਪੈਰ ਚਿੱਟੇ ਜੀ, ਤਿੰਨ ਤਾਂ ਪ੍ਰੋਪਰ ਚਿੱਟੇ ਤੇ ਇੱਕ ਥੋੜ੍ਹਾ ਜਿਹਾ ਪੈਰ ਚਿੱਟਾ ਹੈਗਾ। ਤੇ ਜੇ ਕਿਸੇ ਨੂੰ ਪਸੰਦ ਆਉਂਦੀ ਆ ਤਾਂ ਕਰ ਲਿਓ ਸੰਪਰਕ। ਚਾਲ ਦੀ ਪਾਸ ਹੈ, ਚਾਲ ਵਾਲੀ ਵੀਡੀਓ ਤੁਸੀਂ ਦੇਖ ਸਕਦੇ ਹੋਗੇ। ਬਾਕੀ ਘੋੜੀ ਚੰਗੀ ਹੈਗੀ, ਖਰੀਦਣ ਲਈ ਕਰ ਲਿਓ ਸੰਪਰਕ। ਬਾਡੀ ਬਣਤਰ ਵੀ ਪੂਰਾ ਮਜ਼ਬੂਤ ਹੈ ਤੇ ਕੰਨਾਂ ਕੁੰਨਾਂ ਦੀ ਵੀ ਸ਼ੌਕੀਨ ਹੈ। ਬਾਕੀ ਸੁੰਬ ਸੰਬ ਵੀ ਮਜ਼ਬੂਤ ਹੈ ਘੋੜੀ ਦਾ। ਬਾਡੀ ਬਣਤਰ ਤੁਸੀਂ ਦੇਖ ਲਿਆ, ਪੂਰਾ ਮਜ਼ਬੂਤ ਆ, ਪੂਰੀ ਪਰਫੈਕਟ ਘੋੜੀ ਆ। ਖਰੀਦਣ ਲਈ ਕਰ ਲਿਓ ਸੰਪਰਕ ਜੀ, ਮਾਲਕਾਂ ਦਾ ਨੰਬਰ ਸਕਰੀਨ ਤੇ ਹੈ 90232 63969 ਜੀ। ਬਾਕੀ ਆਪਣੀ ਵੀਡੀਓ ਨੂੰ ਕਰ ਦਿਆ ਕਰੋ ਲਾਈਕ ਤੇ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ। ਤੇ ਲਾਸਟ ਤੇ ਆਪਣਾ ਨੰਬਰ ਚੱਲ ਰਿਹਾ ਜੇ ਕਿਸੇ ਨੇ ਐਡ ਲਗਾਉਣੀ ਆ। ਤੇ ਅੱਗੇ ਆਪਣੇ ਲਵੇ ਹੈਗੀ ਹੈ ਜੀ ਇਹ ਮਾਰਵਾੜੀ ਬਹੁਤ ਸ਼ੌਕੀਨ ਵਛੇਰੀ। ਜੇ ਆਪਾਂ ਇਹਦੀ ਉਮਰ ਦੀ ਗੱਲ ਕਰੀਏ ਤਾਂ 12 ਮਹੀਨੇ ਦੀ ਉਮਰ ਹੈ ਤੇ 59 ਪਲੱਸ ਇਹਦੀ ਹਾਈਟ ਹੈ। ਬਾਕੀ ਆਉਣ ਵਾਲੇ ਟਾਈਮ 'ਚ ਵਛੇਰੀ ਚੰਗਾ ਕੱਦ ਕਾਠ ਕਰੂਗੀ, ਛੋਟੀ ਉਮਰ 'ਚ 59 ਪਲੱਸ ਇਹਨੇ ਹਾਈਟ ਕਰ ਰੱਖੀ ਹੈ ਜੀ। ਤੇ ਐਟਲਸ ਘੋੜੇ ਦੀ ਇਹ ਬੱਚੀ ਆ। ਮੁੱਲ ਇਹਦਾ ਮਾਲਕ ਵੀਰ ਕਰਦੇ ਆ ਜੀ 1,10,000 ਰੁਪਈਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਂਦਾ ਹੁੰਦਾ ਗਾ। ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੈ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦਾ। ਵਛੇਰੀ ਕੰਨਾਂ ਕੁੰਨਾਂ ਦੀ ਸ਼ੌਕੀਨ ਆ, ਆਉਣ ਵਾਲੇ ਟਾਈਮ 'ਚ ਚੰਗਾ ਕੱਦ ਕਾਠ ਕਰਨ ਵਾਲੀ ਹੈ, ਚੰਗੀ ਘੋੜੀ ਤਿਆਰ ਹੋ ਸਕਦੀ ਹੈਗੀ। ਬਾਕੀ ਬਿਲਕੁਲ ਜਾਇਜ਼ ਜਿਹਾ ਮੁੱਲ ਇਹਦਾ, ਖਰੀਦਣ ਲਈ ਕਰ ਲਿਓ ਸੰਪਰਕ, ਮਾਲਕ ਦਾ ਨੰਬਰ ਸਕਰੀਨ ਤੇ ਆ। ਬਾਕੀ ਮਿਲਾਂਗੇ ਹੋਰ ਵੀਡੀਓ 'ਚ, ਧੰਨਵਾਦ।